ਦੋਸਤੋ, ਜਿਵੇਂ ਕਿ ਬਾਈ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਪੋਸਟਰ ਜਿਹੜਾ ਫਾਈਨਲੀ ਰਿਲੀਜ਼ ਹੋ ਚੁੱਕਿਆ ਆ। ਗਾਣੇ ਦਾ ਨਾਮ ਹੋਣ ਵਾਲਾ ਆ ਬਰੋਟਾ। ਜਿਵੇਂ ਕਿ ਗਾਣੇ ਦਾ ਪੋਸਟਰ ਤੁਸੀਂ ਸਾਰੇ ਦੇਖ ਹੀ ਸਕਦੇ ਹੋ, ਤਾਂ ਕਾਫੀ ਜਾਣੇ ਪੋਸਟਰ ਦੇ ਹੇਠਾਂ ਕਮੈਂਟ ਕਰਦੇ ਪਏ ਨੇ ਕਿ ਬਰੋਟੇ ਦਾ ਕੀ ਮਤਲਬ ਹੁੰਦਾ ਆ, ਬਰੋਟਾ ਕਿਸ ਨੂੰ ਕਹਿੰਦੇ ਆ। ਇਸ ਤਰ੍ਹਾਂ ਦੇ ਕਾਫੀ ਕਮੈਂਟ ਜਿਹੜੇ ਪੋਸਟਰ ਦੇ ਹੇਠਾਂ ਕੀਤੇ ਜਾ ਰਹੇ ਨੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਰੋਟਾ ਕੀ ਹੁੰਦਾ ਆ। ਤੁਸੀਂ ਸਾਰਿਆਂ ਨੇ ਇਹ ਵਾਲਾ ਪੇੜ ਤਾਂ ਦੇਖੀ ਹੋਣਾ, ਜਿਸ ਨੂੰ ਕਿ ਪਿੰਡਾਂ ਦੇ ਵਿੱਚ ਬੋਹੜ ਵੀ ਕਿਹਾ ਜਾਂਦਾ ਆ। ਜਿਵੇਂ ਕਿ ਬਾਈ ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਗਾਣੇ ਵਿੱਚ ਬੋਹੜ ਦਾ ਜ਼ਿਕਰ ਵੀ ਕੀਤਾ ਸੀ ਕਿ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ। ਤਾਂ ਦੋਸਤੋ, ਇਸ ਪੇੜ ਨੂੰ ਹੀ ਬਰੋਟਾ ਕਿਹਾ ਜਾਂਦਾ ਆ। ਬਰੋਟੇ ਦਾ ਮਤਲਬ ਹੁੰਦਾ ਆ ਕਿ ਜਿਹੜਾ ਜ਼ਿਆਦਾ ਉਮਰ ਦਾ ਹੋਵੇ, ਜਿਸ ਦਾ ਆਕਾਰ ਕਾਫੀ ਵੱਡਾ ਹੋਵੇ, ਤਾਂ ਉਸ ਨੂੰ ਬਰੋਟਾ ਕਿਹਾ ਜਾਂਦਾ ਆ।